2019 ਮਾਡਲ 750, ਜਿਹੜੇ ਭਰਾਵਾਂ ਨੇ ਖੰਭੇ ਵਾਲੀਆਂ ਮਸ਼ੀਨਾਂ ਵਾਲੇ ਟਰੈਕਟਰ ਲੈਣੇ ਆ ਨਾ, ਤੇ ਖੰਭੇ ਵਾਲੀ ਸਾਰੀ ਮਸ਼ੀਨ ਟੋਟਲ ਲੱਗੀ ਹੋਈ ਆ। ਹਰਿਆਣੇ ਦਾ ਨੰਬਰ ਆ ਟਰੈਕਟਰ, ਹਰਿਆਣੇ ਦਾ ਨੰਬਰ ਟਰੈਕਟਰ ਆ, ਨਾਲ ਦੇ ਟਾਇਰ ਆ ਟਰੈਕਟਰ ਦੇ, ਚੈੱਕ ਕਰ ਲਓ। ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਆ ਦੋਸਤੋ ਸੰਦੀਪ ਸਿੰਘ। ਟਰੈਕਟਰ ਦੇ 14 ਨੂੰ 28 ਦੇ ਨਾਲ ਦੇ ਟਾਇਰ ਆ ਅਪੋਲੋ ਦੇ, ਭਾਵੇਂ ਕਿ ਟਾਇਰ ਇਸ ਟਾਈਮ ਤਕਰੀਬਨ ਤਕਰੀਬਨ ਨੇੜੇ ਲੱਗ ਚੁੱਕੇ ਆ ਜਮਾਂ, ਤੇ ਬਾਕੀ ਹੈ ਨਾਲ ਦੇ ਟਰੈਕਟਰ। 2019 ਮਾਡਲ ਸਿਕੰਦਰ ਆ। ਜਿਹੜੇ ਭਰਾ ਨੇ ਕਿਸੇ ਨੇ ਭਾਈ ਆਹ ਕਾਰੋਬਾਰ ਚਲਾਉਣਾ ਹੋਵੇ, ਬਹੁਤ ਸੋਹਣਾ ਸਿਸਟਮ ਹੈ ਇਹ। ਵਧੀਆ ਦਿਹਾੜੀ ਸ਼ਾਮ ਨੂੰ ਤੁਹਾਨੂੰ ਇਹ ਟਰੈਕਟਰ ਦੇ ਸਕਦਾ। ਕਿਉਂ ਖੰਭਿਆਂ ਦਾ ਤੁਹਾਨੂੰ ਪਤਾ ਸੀਜ਼ਨ ਦੇ ਵਿੱਚ ਬਹੁਤ ਕੰਮ ਹੁੰਦਾ, ਕਣਕ ਝੋਨੇ ਦੇ ਵਿੱਚ ਆਮ ਹੀ ਤੁਸੀਂ ਵੇਖਿਆ ਹੋਣਾ ਲਾਈਨਾਂ ਵਿਛਦੀਆਂ। ਤੇ ਆਹ ਸਿਸਟਮ ਆ ਤੁਸੀਂ ਦੇਖੋ, ਆਹ ਪੂਰਾ ਅੱਗੇ ਜਗਾੜ, ਅਗਲਾ ਖੰਭਾ ਚੱਕ ਕੇ ਲੈ ਜਾਣ ਵਾਲਾ, ਦੋ ਜੈਕ ਮੋਹਰੇ ਲੱਗੇ ਆ। ਠੀਕ ਹੈ ਜੀ, ਪੂਰਾ ਪ੍ਰੋਜੈਕਟ ਵਧੀਆ ਬਣਿਆ ਹੋਇਆ। ਸਾਈਡ ਤੇ ਬੈਟਰੀ ਬਕਸਾ ਕੱਢਿਆ ਹੋਇਆ, ਡਿਸਟਰੀਬਿਊਟਰ ਵਗੈਰਾ ਸਾਰਾ ਇਹਦਾ ਜਿਹੜਾ ਟਰੈਕਟਰ ਦੇ ਆ ਲੱਗਿਆ, ਡੈਕ ਲੱਗਾ ਟਰੈਕਟਰ ਤੇ। 7.5 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, 7.5 ਲੱਖ। 55 horse power category, high torque 291 NM, high power high engine, 2000 RPM, Sikandar model 2019, 2019 model ਆ। ਕੋਈ ਟੁੱਟ ਭੱਜ ਨਹੀਂ, ਕੋਈ ਪਾਰਟਸ ਨਹੀਂ, ਕੋਈ ਬੋਡੀ ਪਾਰਟ ਨਹੀਂ, ਨਾਲ ਦੀਵਾਰ ਦਾ ਪਿਆ। ਆ ਲਓ, ਪਿੱਛੇ ਬਰਮਾ ਚੈੱਕ ਕਰ ਲਓ, ਜਿਹੜਾ ਥੱਲੇ ਧਰਤੀ 'ਚ ਟੋਆ ਮਾਰਨ ਵਾਲਾ ਸਾਰਾ ਆ। ਤੁਹਾਡਾ ਗੇਅਰ ਗੂਰ ਸਾਰਾ ਰਨਿੰਗ ਆ। ਜੇ ਕਿਸੇ ਨੇ ਚਲਾ ਕੇ ਚੈੱਕ ਕਰਕੇ ਟੋਆ ਮਾਰ ਕੇ ਵੀ ਚੈੱਕ ਕਰਨਾ ਤਾਂ ਆਪਦਾ ਚੈੱਕ ਕਰ ਸਕਦੇ ਹੋ। ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਖੜਾ। ਹਾਈ ਲਿਫਟ ਹੈ, ਹਾਈ ਕਪੈਸਿਟੀ ਲਿਫਟ ਹੈ ਇਹਦੀ। ਕਿਉਂ ਲਿਫਟ ਇਹਨੂੰ ਮਾੜੀ ਨਹੀਂ ਚੱਲਦੀ ਹੁੰਦੀ, ਇਹਦੇ ਲਿਫਟ ਉਹੀ ਚੱਲਦੀ ਜਿਹਦਾ ਟਾਪਾ ਹੈਵੀ ਕਪੈਸਿਟੀ ਵਾਲਾ ਹੋਵੇ। ਆਹ ਦੇਖੋ, ਇਹਦੇ ਆਰਮਾਂ ਵੀ ਤੁਸੀਂ ਚੈੱਕ ਕਰ ਲਓ, ਸਾਈਡ ਡਿਸਟਰੀਬਿਊਟਰ ਵੀ ਲੱਗਾ ਤੇ ਆਰਮਾਂ ਵੀ ਜਿਹੜੀਆਂ ਮੋਟੀਆਂ, ਇਹਦੇ ਮੋਟੀਆਂ ਮੋਟੀਆਂ ਆਰਮਾਂ ਦੇ ਵਿੱਚ ਆ। ਹੈਵੀ ਕਪੈਸਿਟੀ ਵਾਲਾ ਜਿਹੜਾ ਟਾਪਾ ਇਹਦੇ ਲੱਗਦਾ, ਕਿਉਂ ਵਜਨ ਬਹੁਤ ਹੋ ਜਾਂਦਾ ਇਹਦੇ ਟਰੈਕਟਰ ਦੇ ਉੱਪਰ, ਤੁਰੇ ਜਾਂਦੇ ਦਾ ਪਤਾ ਲੱਗਦਾ। ਤੇ ਪਿੱਛੇ ਦੋ ਜੈਕ ਮਗਰ ਆ, ਵਧੀਆ ਜੈਕ ਲਾਏ ਹੋਏ ਆ। ਕਈ ਤਾਂ ਆਮ ਜੈਕ 'ਚ ਚੱਕ ਕੇ ਲਾ ਦਿੰਦੇ, ਦੁਬਾਰਾ ਅਗਲਾ ਚੱਕੀ ਫਿਰੀ ਜਾਂਦਾ। ਆ ਜੈਕ ਚਲੋ ਵਧੀਆ, JCB ਵਾਲੇ ਜੈਕ ਚੰਗੇ ਓਰੀਜਨਲ ਜੈਕ ਲੱਗੇ ਹੋਏ ਆ। ਦੋ ਜੈਕ ਇਹ ਲੱਗੇ ਆ, ਦੋ ਮੋਹਰੇ ਲੱਗੇ ਆ ਤੇ ਇੱਕ ਉਹ ਮਗਰ ਬਰਮਾ, ਚੰਗਾ ਗੇਅਰ ਜਿਹੜਾ ਵਧੀਆ ਗੇਅਰ ਜਿਹੜਾ ਲੱਗਾ ਟਰੈਕਟਰ ਨੂੰ। ਤੇ ਦੋਸਤੋ ਪਿੱਛੇ ਜਿਹੜਾ ਗੇਅਰ ਆ ਵਧੀਆ ਗੇਅਰ ਲੱਗਾ। ਤੇ ਆਉਣਾ ਭਾਈ ਜੇ ਕਿਸੇ ਭਰਾ ਨੇ ਵੇਖਣਾ ਹੋਵੇ, ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਟਰੈਕਟਰ ਖੜਾ ਇਹ, ਪਟਿਆਲਾ ਟਰੈਕਟਰ ਮੰਡੀ ਦੇ ਵਿੱਚ ਟਰੈਕਟਰ ਖੜਾ। 7.5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਆ। ਜੇ ਕਿਸੇ ਨੇ ਵਧੀਆ, ਇਹ ਵੀ ਬਹੁਤ ਵਧੀਆ ਇਨਕਮ ਦੇ ਸੋਰਸ ਆ। ਜੇ ਵਧੀਆ ਇਨਕਮ, ਜੇ ਥੋੜ੍ਹੇ ਪੈਸੇ ਲਾ ਕੇ ਆਪਾਂ ਆਮਦਨ ਚਾਲੂ ਕਰਨੀ ਹੋਵੇ, ਦੇਖਿਆ ਜਾਵੇ ਜਿਵੇਂ ਆਮ ਤਰਪਾਈਆਂ ਲੋਕਾਂ ਨੇ ਬਣਾਈਆਂ, ਬੋਰਾ ਮੋਟਰਾਂ ਕੱਢਣ ਵਾਲੀਆਂ ਜਾਂ ਹੋਰ ਚੀਜ਼ਾਂ, ਬਹੁਤ ਵਧੀਆ ਆਪਣਾ ਕਿਸੇ ਦਾ ਕਮਾਈ ਦਾ ਸਾਧਨ ਆ। NOC ਵੀ ਜੇ ਕਿਸੇ ਨੇ ਕਢਾਉਣੀ ਹੋਵੇ ਤਾਂ NOC ਵੀ ਇਹਦੀ ਨਿਕਲ ਜੂਗੀ ਦੋਸਤੋ। ਨੰਬਰ ਹਰਿਆਣਾ, ਫਸਟ ਪਾਰਟੀ, ਟਾਇਰ ਪਹਿਲੀ ਜਿਹੜੇ ਨਾਲ ਦੇ ਕੰਪਨੀ ਦੇ ਪਏ ਟਾਇਰ ਆ ਉਹੀ ਆ। ਤੇ ਆਹ ਡਿਸਟ੍ਰੀਬਿਊਟਰ ਲੱਗਾ, ਆਹ ਡੈਕ ਲੱਗਾ ਇੱਕ ਸਪੀਕਰ ਵਾਲਾ। ਛਤਰੀ ਦਾ ਕੱਪੜਾ ਲੱਗਦਾ, ਛਤਰੀ ਦਾ ਕੱਪੜਾ ਬੋਦਾ ਜਿਹਾ ਹੋਇਆ ਪਿਆ। ਟਾਇਰ ਔਨ ਰੋਡ ਤਾਂ ਚੱਲ ਸਕਦੇ ਆ, ਦੇਖੋ ਓਂ ਪਾਉਣੇ ਪਏ ਨੇ ਜ਼ਿਮੀਂਦਾਰੇ ਦੇ ਵਿੱਚ। ਜ਼ਿਮੀਂਦਾਰੇ 'ਚ ਤਾਂ ਖੈਰ ਇਹ ਟਰੈਕਟਰ ਵੀ ਕਿਹਨੇ ਚਲਾਉਣਾ, ਟਰੈਕਟਰ ਤਾਂ ਤੁਹਾਨੂੰ ਪਤਾ ਕਿਰਾਏ ਭਾੜੇ ਦਾ ਕੰਮ ਆ, ਇਹਨਾਂ ਨੂੰ ਤਾਂ ਜਿਹੜਾ ਕੰਮ ਹੀ ਨਹੀਂ ਮੁੱਕਦਾ। ਖੰਭੇ ਲਾਉਣ ਵਾਲੀ ਮਸ਼ੀਨ ਨੂੰ ਤਾਂ ਦੇਖਿਆ ਜਾਵੇ ਇਹ ਕੰਮ ਹੀ ਨਹੀਂ ਮੁੱਕਦਾ। ਬਹੁਤ ਕੰਮ ਐਤਕੀਂ ਇੱਕ ਦੋ ਸੱਜਣ ਮਿਲੇ ਸੀ ਜਿਹੜੇ ਇਸ ਚੀਜ਼ ਦਾ ਕੰਮ ਕਰਦੇ ਆ, ਉਹ ਕਹਿੰਦੇ ਭਰਾਵਾ ਸਾਨੂੰ ਬਹੁਤ ਵਧੀਆ ਰੋਟੀ ਇਸ ਟਰੈਕਟਰ ਨਾਲ ਬਣੀ ਆ। ਕਿਉਂ ਵਧੀਆ ਬੰਦੇ ਜਿਹੜੇ ਕੰਮ ਕਰਨ ਵਾਲਾ ਬੰਦਾ ਚਾਹੀਦਾ ਇਹਨੂੰ, ਐ ਨਹੀਂ ਵੀ ਜੇ ਆਪਾਂ ਕਹੀਏ ਇਕੱਲਾ ਟਰੈਕਟਰ ਲੈ ਕੇ ਸ਼ਾਮ ਨੂੰ ਜੇਬ 'ਚ ਪੈਸੇ ਪੈ ਜਾਣਗੇ, ਪਰ ਹਿੰਮਤੀ ਬੰਦਾ ਚਾਹੀਦਾ। ਇਹ ਨਾਲ ਲੇਬਰ ਹੋਵੇ ਤਾਂ ਬਹੁਤ ਸੋਹਣਾ। ਇਹ ਲਾਈਨ ਵਾਲੇ ਮੁੰਡੇ ਜਿਹੜੇ ਲਾਈਨਾਂ ਕੱਢਣ ਵਾਲੇ ਮੁੰਡੇ ਹੁੰਦੇ ਆ, ਵਧੀਆ ਰਿਵਰਸ PTO ਆ। ਲਓ ਜੀ, ਤੇ ਦੋਸਤੋ ਵੀਡੀਓ ਚੰਗੀ ਲੱਗਦੀ ਹੈ ਤਾਂ ਜਰੂਰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਜਾਣਕਾਰੀਆਂ ਆਪਣੇ ਪੇਜ ਤੇ ਆਪਾਂ ਟਰੈਕਟਰ ਮੁਤੱਲਕ, ਟਰੈਕਟਰ ਪਾਰਟਸ ਜਿਹੜੇ ਹੁੰਦੇ ਆ, ਐਗਰੀਕਲਚਰ ਦੀ ਮਸ਼ੀਨਰੀ ਬਾਰੇ, ਸੇਲ ਪਰਚੇਜ ਬਾਰੇ ਜਾਂ ਹੋਰ ਜਿਹੜੀ ਵੀ ਜਾਣਕਾਰੀ ਆ ਮੋਡੀਫਿਕੇਸ਼ਨ ਦੀ ਆਪਾਂ ਪਾਉਂਦੇ ਰਹਿੰਦੇ ਆ। ਤੇ ਤਰੀਕ ਅੱਜ ਆ 5 ਤਰੀਕ, ਦਿਨ ਸ਼ਨੀਵਾਰ, 5 ਤਰੀਕ, 5 ਜੁਲਾਈ, 5/7/2025 ਦੀ ਵੀਡੀਓ ਹੈ ਜੀ, 5/7/2025, ਦਿਨ ਸ਼ਨੀਵਾਰ। ਕਈ ਵਾਰਾਂ ਲੇਟ ਵੀਡੀਓ ਦੇਖਦਾ, ਚੀਜ਼ ਵਿਕੀ ਹੁੰਦੀ ਹੈ ਤੇ ਫਿਰ ਪਰੇਸ਼ਾਨ ਅਗਲਾ ਵੀ ਹੁੰਦਾ ਤੇ ਅਸੀਂ ਵੀ ਹੋਈਦਾ। ਤੇ ਦੋਸਤੋ ਇਹ ਪਟਿਆਲਾ ਕਬਾੜ ਮਾਰਕੀਟ 'ਚ ਟਰੈਕਟਰ ਖੜਾ, ਜੇ ਕਿਸੇ ਭਰਾ ਨੇ ਦੇਖਣਾ ਹੋਵੇ, 187 A ਤੇ, 187 ਨੰਬਰ ਦੁਕਾਨ ਆ, 187 A ਤੇ ਇਹ ਟਰੈਕਟਰ ਖੜਾ ਜੀ।